ਹੈਲੋ ਜੀ, ਸਤਿ ਸ਼੍ਰੀ ਅਕਾਲ। Mrs Mrs Kaur ਦੇ ਬਲੌਗ ਵਿੱਚ, ਰਾਣੀ ਦੀ ਕਹਾਣੀ 'ਚ। ਤੇ ਅੱਜ ਗੱਲ ਕਰੀਏ ਜੇ ਹੁਣ ਮੌਸਮ ਚੇਂਜ ਹੋਈ ਜਾਂਦਾ ਹਨਾ ਸਾਰੇ ਥਾਵਾਂ ਤੇ, ਇੱਥੇ ਸਾਡੇ ਕੋਲੇ ਵੀ ਹੋਣਾ ਵਾ। ਹਜੇ ਤਾਂ ਥੋੜ੍ਹਾ ਜਿਹਾ ਠੀਕ ਆ ਬਈ ਥੋੜ੍ਹੀ ਜਿਹੀ ਬੱਦਲਵਾਈ ਹੁੰਦੀ ਆ, ਫਿਰ ਧੁੱਪ ਨਿਕਲ ਆਉਂਦੀ ਆ। ਪਰ ਜਿਹੜੀ ਮੌਸਮ ਦੀ ਹਰੇਕ ਇਨਸਾਨ ਦੇ ਦਿਮਾਗ ਤੇ ਕੀ ਅਸਰ ਪੈਂਦਾ, ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਜਦੋਂ ਮੌਸਮ ਬਦਲਦਾ, ਹੁਣ ਸਾਡੇ ਇੱਥੇ ਹੁੰਦਾ ਵਾ, ਇੰਨਾ ਮਿਜ਼ਰੇਬਲ ਹੁੰਦਾ ਨਾ ਉਹ ਟਾਈਮ, ਜਿਵੇਂ ਤੁਹਾਨੂੰ ਫਿਕਰ ਹੀ ਹੁੰਦਾ ਵੀ ਬਾਹਰ ਕਿਵੇਂ ਜਾਈਏ। ਤੇ ਬਾਹਰ ਨੂੰ ਦੇਖੋ ਹਨੇਰਾ ਹਨੇਰਾ, ਤਿੰਨ ਵਜੇ ਚਾਰ ਵਜੇ ਹਨੇਰਾ ਹੋ ਜਾਂਦਾ ਵਾ ਤੇ ਬਹੁਤ ਫਰਕ ਹੁੰਦਾ। ਜਦੋਂ ਚਾਨਣ ਹੁੰਦਾ ਵਾ ਉਦੋਂ ਤੁਹਾਡੀ ਸੋਚ ਵੀ ਬਦਲ ਜਾਂਦੀ ਆ, ਤੁਸੀਂ ਵੀ ਜਿਵੇਂ ਚਾਨਣ ਦੇ ਵਿੱਚ ਨਾ ਖਿੜੇ ਫੁੱਲ ਦੀ ਤਰ੍ਹਾਂ ਹੋ ਜਾਂਦੇ ਆ, ਇਹ ਫਰਕ ਹੋ ਜਾਂਦਾ ਵਾ। ਫਿਰ ਉਹਦੇ ਨਾਲ ਕਈ ਲੋਕ ਨਹੀਂ ਕਹਿੰਦੇ ਕਿ ਫੋਨ ਫੋਨ ਕਰ ਲੈਂਦੇ, ਅੱਗੇ ਤਾਂ ਵਿਚਾਰੇ ਫੋਨ ਵੀ ਨਹੀਂ ਸੀ ਹੁੰਦਾ ਹਨਾ, ਵੀ ਫੋਨ ਕਰ ਲੈਣਾ, ਲੈ ਵੀ ਜੀਅ ਨਹੀਂ ਲੱਗਦਾ ਗਾ। ਕਿਉਂ ਨਹੀਂ ਜੀਅ ਲੱਗਦਾ? ਕਿ ਮੌਸਮ ਦੇ ਨਾਲ ਤੁਹਾਡੀ ਸੋਚ ਬਦਲ ਜਾਂਦੀ ਹੈ, ਤੁਹਾਨੂੰ ਬਾਹਰ ਨਿਕਲਣਾ ਥੋੜ੍ਹਾ ਔਖਾ ਹੋ ਜਾਂਦਾ ਵਾ। ਜਦੋਂ ਤਾਂ ਹਾਂ ਕੰਮਾਂ 'ਤੇ ਜਾਂਦੇ ਹਾਂ, ਫਿਰ ਤਾਂ ਤੁਹਾਨੂੰ ਜਾਣਾ ਹੀ ਪੈਂਦਾ। ਜੇ ਨਹੀਂ ਕੰਮਾਂ 'ਤੇ ਜਾਣਾ, ਫਿਰ ਜਾਂ ਤੁਸੀਂ ਘਰ ਦੇ ਵਿੱਚ ਕੋਈ ਕੰਮ ਇਹੋ ਜਿਹਾ ਕਰੋ। ਮੈਂ ਐਂ ਕਰਦੀ ਹੁੰਦੀ ਹਾਂ ਵੀ ਜਦੋਂ ਹੁਣ ਵਿੰਟਰ ਆ ਗਈ, ਆ ਹੀ ਗਈ ਸਮਝ ਲਓ ਹੁਣ, ਹੋਰ ਦੋ ਹਫ਼ਤਿਆਂ ਨੂੰ ਜ਼ਿਆਦਾ ਹੋ ਜਾਊਗਾ ਹਨੇਰਾ, ਅਤੇ ਜਦੋਂ ਫਿਰ ਇੱਦਾਂ ਦਾ ਮੌਸਮ ਆ ਜਾਂਦਾ, ਫਿਰ ਮੈਂ ਨਿਟਿੰਗ ਵਗੈਰਾ ਦਾ ਕੰਮ ਕਰ ਲੈਂਦੀ ਹਾਂ। ਅਤੇ ਜਦੋਂ ਹੁੰਦਾ ਵਾ ਸੋਹਣਾ ਸਮਰ ਹੁੰਦੀ ਆ, ਫਿਰ ਬਾਹਰ ਗੇੜਾ ਗੂੜਾ ਕੱਢਣਾ, ਬਾਹਰ ਚਲੇ ਗਏ, ਟਾਊਨ ਚਲੇ ਗਏ, ਫਰੈਂਡ ਨਾਲ ਚਲੇ ਗਏ, ਲੰਚ 'ਤੇ ਚਲੇ ਗਏ, ਡਿਨਰ 'ਤੇ ਚਲੇ ਗਏ, ਫਿਰ ਇਹੋ ਜਿਹਾ ਕੰਮ ਕਰੀਦਾ। ਫਿਰ ਇਹ ਚੀਜ਼ਾਂ ਦਾ ਜਿਹੜਾ ਆਪਾਂ ਕਹਿੰਦੇ ਹਾਂ ਵੀ ਚੱਲ ਇਹ ਤਾਂ ਹੋਣਾ ਹੀ ਆ, ਪਰ ਤੁਹਾਡੇ ਬ੍ਰੇਨ 'ਤੇ ਬਹੁਤ ਅਸਰ ਹੁੰਦਾ, ਜਿਹੜਾ ਕਿ ਅਸੀਂ ਕਦੀ ਸੋਚਿਆ ਵੀ ਨਹੀਂ ਹੁੰਦਾ। ਇਸ ਤਰ੍ਹਾਂ ਦਾ ਜਿਹੜਾ ਮੌਸਮ ਦਾ ਅਸਰ ਹੁੰਦਾ। ਹੁਣ ਦੇਖੋ ਐਂ ਤਾਂ ਹੁਣ ਆਪਣੀ ਜ਼ਿੰਦਗੀ ਦੇ ਵਿੱਚ ਹੁੰਦਾ, ਸੂਰਜ ਨਿਕਲਦਾ ਵਾ, ਸ਼ਾਮ ਨੂੰ ਆਪਾਂ ਨੂੰ ਪਤਾ ਇਹਨੇ ਚਲਿਆ ਜਾਣਾ ਵਾ। ਜੇ ਹੁਣ ਜਦੋਂ ਸਮ ਵਿੰਟਰ ਹੁੰਦੀ ਆ, ਠੰਡਾਂ ਦੇ ਵਿੱਚ ਇਹ ਲੇਟ ਨਿਕਲਦਾ, ਫਿਰ ਛੇਤੀ ਇਹ ਚਲਿਆ ਜਾਂਦਾ ਵਾ। ਇਸ ਤਰ੍ਹਾਂ ਜਿਹੜਾ ਚੰਦ ਆ ਉਹ ਦੇਖ ਲਓ ਨਿਕਲਦਾ ਵਾ ਪੂਰਨਮਾਸ਼ੀ 'ਤੇ, ਆਪਾਂ ਨੂੰ ਪਤਾ ਆਉਂਦਾ ਪੂਰਾ ਹੁੰਦਾ ਵਾ, ਅਤੇ ਫਿਰ ਉਹ ਚੰਦ ਚਾਂਦਣੀ ਸੋਹਣੀ ਲੱਗਦੀ ਆ। ਇਸੇ ਤਰ੍ਹਾਂ ਹੀ ਹੈ ਨਾ ਜਿਹੜਾ ਸਾਡੇ ਦਿਮਾਗ ਦੀਆਂ ਜਿਹੜੀਆਂ ਨਾੜਾਂ ਵਾ, ਸਾਡੇ ਦਿਮਾਗ ਦੀ ਸੋਚ 'ਤੇ ਮੌਸਮ ਦਾ ਇੰਨਾ ਕੁ ਅਸਰ ਉਹ ਛੱਡ ਜਾਂਦਾ ਬਈ ਸਾਨੂੰ ਹੋਰ ਕੁਛ ਸੋਚਣਾ ਪੈਂਦਾ ਵੀ ਅਸੀਂ ਆਪਣੇ ਮਨ ਨੂੰ ਕਿਵੇਂ ਹੋਰ ਕਿਸੇ ਪਾਸੇ ਆਕੂਪਾਈ ਕਰੀਏ।
ਹੁਣ ਸੂਰਜ ਜਿਹੜਾ ਨਿਕਲਦਾ ਛੁਪਦਾ ਤਾਂ ਇਹ ਵੀ ਆ, ਚੰਦ ਨਿਕਲਦਾ ਜਾਂਦਾ ਉਹ ਵੀ ਆ, ਪਰ ਉਹ ਕਿਹੜਾ ਸਾਨੂੰ ਜਵਾਬ ਦਿੰਦੇ ਆ, ਹੈ ਨਾ। ਇਸ ਤਰ੍ਹਾਂ ਜਿਹੜੀ ਸਾਡੀ ਲਾਈਫ ਆ, ਉਹਦੇ ਵਿੱਚ ਇੱਕ ਨਵਾਂ ਦਿਨ ਚੜ੍ਹਨਾ, ਚੜ੍ਹ ਜਾਂਦਾ ਵਾ। ਕਈ ਵਾਰੀ ਵਿਚਾਰਾ ਕੋਈ ਨਾ ਕੋਈ ਇੱਦਾਂ ਹੀ ਰਹਿ ਜਾਂਦਾ ਸੁੱਤਾ ਪਿਆ। ਨਵਾਂ ਚੰ ਨਵਾਂ ਦਿਨ ਸਾਨੂੰ ਪਤਾ ਚੜ੍ਹਨਾ ਹੀ ਆ, ਫਿਰ ਇਹ ਵੀ ਪਤਾ ਵੀ ਇਹਨੇ ਜਾਣਾ ਹੀ ਆ। ਸੋ ਅਫਸੋਸ ਕਰਨ ਦੀ ਨਹੀਂ ਲੋੜ। ਤੁਸੀਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਕਾਇਮ ਰੱਖੋ, ਚਾਹ ਪੀ ਲਿਆ ਕਰੋ ਜ਼ਿਆਦਾ ਅਤੇ ਕੋਈ ਕੰਮ ਵਿੱਢ ਲਿਆ ਕਰੋ ਬਈ ਕੁਛ ਨਾ ਕੁਛ। ਅੱਗੇ ਹੁਣ ਬਈ ਹੁੰਦਾ ਸੀਗਾ ਕਢਾਈ ਵਗੈਰਾ ਕਰ ਲਈ, ਹੁਣ ਰਾਤ ਨੂੰ ਤਾਂ ਨਹੀਂ ਕਢਾਈ ਕਰ ਸਕਦੇ, ਪਰ ਥੋੜ੍ਹੇ ਜਿਹੇ ਕੰਮ ਮੈਂ ਪੈਂਡਿੰਗ ਰੱਖ ਲਏ, ਉਹ ਫਿਰ ਜਦੋਂ ਲਾਈਟ ਜਗਾ ਕੇ ਤੁਸੀਂ ਕਰ ਸਕਦੇ ਹੋ। ਕੁਛ ਨਾ ਕੁਛ ਕੰਮ ਲੱਭੋ, ਫੇਰ ਆ ਜਿਹੜਾ ਦਿਮਾਗ 'ਤੇ ਅਸਰ ਥੋੜ੍ਹਾ ਜਿਹਾ ਘੱਟ ਹੁੰਦਾ ਵਾ, ਪਰ ਹੁੰਦਾ ਬਹੁਤ ਆ, ਬਹੁਤ ਹੁੰਦਾ ਇਹ ਮੌਸਮ ਦਾ। ਜਦੋਂ ਸੂਰਜ ਚੜ੍ਹਦਾ ਵਾ, ਧੁੱਪ ਨਿਕਲਦੀ ਆ, ਸਾਨੂੰ ਬਹੁਤ ਵਧੀਆ ਲੱਗਦਾ ਬਾਹਰ ਨੂੰ ਦੇਖਣ ਨੂੰ। ਜਦੋਂ ਹੁੰਦਾ ਵਾ ਹਨੇਰਾ ਹਨੇਰਾ, ਫਿਰ ਅਸੀਂ ਕਹਿੰਦੇ ਹਾਂ ਚੱਲ ਕਰਟਨ ਕਰ ਦਿਉ, ਜੀਅ ਨਹੀਂ ਕਰਦਾ ਬਾਹਰ ਦੇਖਣ ਨੂੰ, ਅਤੇ ਕੂੰ ਚਰਗਲ ਜਿਹੀ ਬਣ ਜਾਂਦੀ ਹੈ, ਮੀਂਹ ਮੂੰਹ ਪੈ ਜਾਂਦਾ ਵਾ, ਹੈ ਨਾ। ਸੋ ਪਰ ਫਿਰ ਵੀ ਜਿਹੋ ਜਿਹਾ ਮਰਜ਼ੀ ਮੌਸਮ ਹੋਵੇ, ਅਸੀਂ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਨਾ। ਸਾਰੇ ਜਾਣੇ ਅਸੀਂ ਇੰਜੋਏ ਕਰਨਾ ਸਿੱਖੀਏ। ਇਹਦੇ ਕੀ ਕੀ ਟੂਲ ਹੈਗੇ ਆ, ਉਹ ਜਿਹੜੇ ਟੂਲ ਆ ਉਹਨਾਂ ਨੂੰ ਅਸੀਂ ਵਰਤੀਏ। ਇਉਂ ਨਹੀਂ ਆਪਣੇ ਆਪ ਨੂੰ ਉਦਾਸ ਕਰਕੇ ਨਹੀਂ ਬੈਠਣਾ ਗਾ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।